ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਵੀ ਹੁਣ ਕਣਕ ਦੀ ਫਸਲ ਤੋਂ ਬਾਅਦ ਜੇਕਰ ਆਪਾਂ ਕੋਈ ਹੋਰ ਫਸਲ ਨਹੀਂ ਬੀਜਦੇ, ਜੇ ਆਪਾਂ ਝੋਨਾ ਹੀ ਲਾਉਣਾ, ਤਾਂ ਵੀ ਕਿਹੜਾ ਝੋਨਾ ਲਾਈਏ ਜਾਂ ਪਿਛਲੇ ਸਾਲ ਕਿਹੜਾ ਝੋਨਾ ਵਧੀਆ ਰਿਹਾ ਸੀ, ਜਿਹੜੇ ਹਿਸਾਬ ਨਾਲ ਆਪਾਂ ਤੁਹਾਨੂੰ ਆਪਣਾ ਦੱਸਦੇ ਹਾਂ ਤਜਰਬਾ ਤੇ ਵੀ ਕਿਹੜਾ ਝੋਨਾ ਵਧੀਆ ਰਿਹਾ ਸੀ, ਵਧੀਆ ਝਾੜ ਦਿੱਤਾ ਉਹਨੇ ਤੇ ਖਰਚਾ ਘੱਟ ਹੋਇਆ, ਤੇ ਆਪਾਂ ਤੁਹਾਨੂੰ ਸਾਰਾ ਕੁਝ ਉਹ ਦੱਸਾਂਗੇ ਇਸ ਵੀਡੀਓ 'ਚ, ਤੇ ਵੀਡੀਓ ਨੂੰ ਅਖੀਰ ਤੱਕ ਵੇਖਿਓ। ਬਹੁਤ ਫਾਇਦੇ ਵਾਲੀ ਵੀਡੀਓ ਆ ਇਹ। ਨਾਲੇ ਤਾਂ ਆਪਾਂ ਨੂੰ ਕੋਈ ਬਣਾਉਟੀ ਬੀਜਾਂ ਤੋਂ ਬਚਤ ਰਹੂਗੀ ਤੇ ਨਾਲੇ ਆਪਾਂ ਨੂੰ ਸਹੀ ਬੀਜ ਆਪਾਂ ਨੂੰ ਮਿਲ ਹੀ ਜਾਊਗਾ ਤਕਰੀਬਨ, ਜਿਹੜੇ ਦੀ ਆਪਾਂ ਅੱਜ ਗੱਲ ਕਰਾਂਗੇ। ਤੇ ਜਿਹੜਾ ਭਰਾ ਕੋਈ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਬਾਈ ਜੀ, ਝੋਨਾ ਜਿਹੜਾ ਹੈਗਾ ਵੀ ਉਹਨੂੰ ਆਪਾਂ ਲੇਟ ਵੀ ਲਾ ਸਕਦੇ ਹਾਂ, ਕੋਈ ਜ਼ਰੂਰੀ ਨਹੀਂ ਆਪਾਂ ਵੀ 10 ਜੂਨ ਨੂੰ, 20 ਜੂਨ ਨੂੰ ਲਾਉਣਾ, ਉਹਨੂੰ ਭਲਾ ਤੁਸੀਂ 20 ਜੁਲਾਈ ਨੂੰ ਲਾ ਲਓ। ਤੇ ਝੋਨੇ ਦਾ ਰਿਕਾਰਡ ਝਾੜ ਆ ਬਾਈ ਜੀ। ਤੇ ਆਪਾਂ ਪਿਛਲੇ ਸਾਲ ਲਾਇਆ ਸੀ, ਮੱਕੀ ਬੀਜ ਕੇ ਉਸ ਜਗ੍ਹਾ 'ਤੇ ਲਾਇਆ ਸੀ ਆਪਾਂ, ਅਚਾਰ ਵਾਸਤੇ ਮੱਕੀ ਬੀਜੀ ਸੀ ਤੇ ਉਸ ਜਗ੍ਹਾ 'ਤੇ ਆਪਾਂ ਝੋਨਾ ਲਾਇਆ ਸੀ ਤੇ ਝੋਨੇ ਨੇ ਬਾਈ ਜੀ ਨਜ਼ਾਰਾ ਲਿਆਤਾ, ਇੰਨਾ ਝਾੜ ਸੀਗਾ ਉਹਦਾ। ਜਿਹੜਾ ਉਦੋਂ ਪਹਿਲਾ ਮਹੀਨਾ ਝੋਨਾ ਲੱਗਿਆ ਸੀ, ਉਹਦਾ ਵੀ ਓਨਾ ਝਾੜ ਨਹੀਂ ਸੀ ਜਿੰਨਾ ਉਸ ਝੋਨੇ ਦਾ ਝਾੜ ਸੀ। ਬਹੁਤ ਨਿੱਗਰ ਤੇ ਬਹੁਤ ਸੌਖਾ ਪਲਿਆ, ਇੱਕੋ ਸਪਰੇਅ ਕੀਤੀ ਉਹਦੇ 'ਤੇ, ਤੇ ਹੋਰ ਆਪਾਂ ਕੋਈ ਉਹਦੇ 'ਤੇ ਸਪਰੇਅ ਵੀ ਨਹੀਂ ਕੀਤੀ ਸੀਗੀ ਵੀ ਜੇ ਆਪਾਂ ਆਖੀਏ ਫੰਗੀਸਾਈਡ ਵਾਲੀ, ਇੱਕ ਹੀ ਸਪਰੇਅ ਕੀਤੀ ਸੀ। ਉਹ ਵੈਸੇ ਇੱਕ ਤਾਕਤ ਵਾਲੀ ਸਪਰੇਅ ਕਰਤੀ ਸੀ, ਉਹ ਵੇਖਣ ਨੂੰ ਐਂ ਲੱਗਦਾ ਵੀ ਝਾੜਾ ਜਿਹਾ ਝੋਨਾ, ਇਹਨੇ ਕੀ ਝਾੜ ਦੇਣਾ, ਤੇ ਪਰ ਉਹਨੇ ਨਜ਼ਾਰਾ ਲਿਆਤਾ। ਤੇ ਬਾਕੀ ਟਾਈਮ ਵੀ ਘੱਟ ਲੈਂਦਾ ਉਹ, ਜਿਵੇਂ ਹੁਣ ਪਾਣੀ ਦੀ ਬਚਤ ਵੀ ਕਰਦਾ, ਜੇ ਟਾਈਮ ਘੱਟ ਲੈਂਦਾ ਤਾਂ ਸਪਰੇਆਂ ਵੀ ਘੱਟ ਹੁੰਦੀਆਂ ਤੇ ਥੋੜ੍ਹੀ ਜਿਹੀ ਯੂਰੀਆ ਜ਼ਰੂਰ ਜ਼ਿਆਦਾ ਪੈਂਦੀ ਆ। ਯੂਰੀਆ ਆਪਾਂ ਨੂੰ ਵੀ ਆਮ ਜੇ ਆਪਾਂ ਦੂਜੇ ਝੋਨੇ 'ਚ 3 ਗੱਟੇ, 3.5 ਗੱਟੇ ਪਾਉਂਦੇ ਹਾਂ, ਇਹ 4, 4.5 ਗੱਟੇ ਲੈ ਜਾਂਦਾ ਤੇ ਇਹਦਾ ਜ਼ਰੂਰ ਹੁੰਦਾ। ਤੇ ਬਾਕੀ ਹੋਰ ਖਰਚੇ ਬਹੁਤ ਘੱਟ ਜਾਂਦੇ ਆ ਇਹਦੇ, ਜੇ ਆਪਾਂ ਆਖੀਏ ਵੀ ਹੋਰ ਖਰਚੇ, ਜਿਵੇਂ ਦੂਜੇ ਝੋਨਿਆਂ 'ਤੇ ਤਾਂ ਤਾਕਤ ਵਾਲੀਆਂ ਦੋ ਦੋ ਤਿੰਨ ਤਿੰਨ ਸਪਰੇਆਂ ਹੋ ਜਾਂਦੀਆਂ, ਜਾਂ ਆਪਾਂ ਫੰਗੀ ਸਾਈਡ ਕਰੀ ਜਾਂਦੇ ਹਾਂ ਉਹਦੇ 'ਤੇ, ਤਿੰਨ ਤਿੰਨ ਸਪਰੇਆਂ ਫੰਗੀ ਸਾਈਡ ਦੇ ਲੈ ਜਾਂਦੇ ਆ। ਬਾਹਲੀ ਵੱਡੀ ਉਮਰ ਵਾਲੇ ਝੋਨੇ, ਜ਼ਿਆਦਾ ਟਾਈਮ ਵਾਲੇ ਝੋਨੇ। ਤੇ ਇਹਦੇ 'ਤੇ ਸਪਰੇਅ ਵੀ ਫੰਗੀਸਾਈਡ ਇੱਕ ਨਾਲ ਹੀ ਟਾਈਮ ਪਾਸ ਹੋ ਜਾਂਦਾ। ਤੇ ਬਾਕੀ ਹੋਰ ਸਪਰੇਆਂ ਜੇ ਆਪਾਂ ਨੂੰ ਤਾਕਤ ਵਾਲੀ ਕਰਨੀ ਪੈਂਦੀ ਹੈ, ਉਹ ਵੀ ਇੱਕ ਅੱਧੀ ਕਰਨੀ ਪੈਂਦੀ ਹੈ, ਉਹ ਵੀ ਜੇ ਆਪਾਂ ਨੂੰ ਲੱਗੇ ਤਾਂ, ਨਰਮ ਲੱਗੇ ਝੋਨਾ ਤਾਂ। ਪਰ ਵੈਸੇ ਇਹ ਹੁੰਦਾ ਥੋੜ੍ਹਾ ਜਿਹਾ ਬੂਝਾ ਘੱਟ ਮਾਰਦਾ।
ਕਈ ਭਰਾਵਾਂ ਦੇ ਇਹ ਝੋਨੇ ਵੀ 60-60 ਮਣ 'ਤੇ ਰਹਿ ਜਾਂਦੇ ਆ, ਅਤੇ ਇਹੀ ਝੋਨੇ ਹੁਣ ਮੱਕੀ ਵੱਢ ਕੇ ਆਪਾਂ ਲਾਏ ਸੀ, ਉੱਥੇ 86 ਮਣ ਨਿਕਲਿਆ ਸੀ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਲਾਇਆ ਵੀ ਜੁਲਾਈ 20 ਦੇ ਆਸੇ ਪਾਸੇ ਹੋਊਗਾ, 20 ਜੁਲਾਈ ਤੋਂ ਪਹਿਲਾਂ ਆਪਾਂ ਲਾਇਆ ਨਹੀਂ ਝੋਨਾ, ਅਤੇ ਉਸ ਝੋਨੇ ਨੇ ਵੀ ਇੰਨਾ ਝਾੜ ਦਿੱਤਾ। ਹੁਣ ਕਾਰਨ ਪਤਾ ਕੀ ਹੁੰਦਾ, ਜਿਵੇਂ ਜਿਹੜੇ ਝੋਨੇ ਵਰਾਇਟੀ ਦੀ ਆਪਾਂ ਗੱਲ ਕਰਦੇ ਹਾਂ, ਅਤੇ ਇਹਨੂੰ ਜੇ ਤਾਂ ਆਪਾਂ ਅਗੇਤਾ ਲਾ ਦਈਏ ਤਾਂ ਫਿਰ ਇਹ ਝਾੜ ਘੱਟ ਦਿੰਦਾ। ਜੇ ਆਪਾਂ ਥੋੜ੍ਹਾ ਜਿਹਾ ਲੇਟ ਕਰ ਦਈਏ, ਜਿਵੇਂ 20 ਜੁਲਾਈ ਦੇ ਆਸੇ ਪਾਸੇ, ਫਿਰ ਇਹ ਝੋਨਾ ਝਾੜ ਬਹੁਤ ਦਿੰਦਾ। ਅਤੇ ਬਾਕੀ ਬਹੁਤ ਕੁਛ ਤਾਂ ਵੱਸ ਪਰਮਾਤਮਾ ਦੇ ਹੁੰਦਾ, ਪਰ ਜਿਹੜੀਆਂ ਆਪਾਂ ਕੰਡੀਸ਼ਨਾਂ ਜੇ ਸਹੀ ਮਿਲ ਜਾਣ ਇਹਨੂੰ, ਸਹੀ ਮੌਸਮ ਮਿਲ ਜੇ, ਅਤੇ ਆਪਾਂ ਗੱਲ ਉਹਦੀ ਕਰਦੇ ਹਾਂ ਵੀ ਫਿਰ ਇਹ ਝਾੜ ਬਹੁਤ ਦਿੰਦਾ। ਬਾਕੀ ਇੱਕ ਰੌਲਾ ਹੋਰ ਜਿਹੜਾ ਬਾਹਲਾ ਪਰਾਲੀ ਦਾ ਹੁੰਦਾ, ਜੇ ਆਪਾਂ ਵੇਖੀਏ ਤਾਂ ਇਹਦੀ ਪਰਾਲ ਵੀ ਇੰਨਾ ਨਹੀਂ ਹੁੰਦਾ, ਵੱਢਿਆ ਵੀ ਪਹਿਲਾਂ ਜਾਂਦਾ ਇਹ ਦੂਜੇ ਝੋਨੇ ਨਾਲੋਂ, ਅਤੇ ਉਹਨੂੰ ਆਪਾਂ ਵਿੱਚੇ ਵਾਹ ਕੇ ਰੌਣੀ ਵੀ ਕਰ ਸਕਦੇ ਹਾਂ, ਵੀ ਆਪਾਂ ਨੂੰ ਅੱਗ ਵੀ ਨਹੀਂ ਲਾਉਣੀ ਪੈਂਦੀ। ਜੇ ਸਰਕਾਰਾਂ ਅੱਗ ਤੋਂ ਰੋਕਦੀਆਂ ਤਾਂ ਉਹਦਾ ਹੱਲ ਵੀ ਹੋ ਜਾਂਦਾ। ਅਤੇ ਉਹ ਝੋਨਾ ਬਾਈ ਜੀ PR 126 ਝੋਨਾ, ਉਹ ਤੁਸੀਂ ਬਹੁਤ ਕਿਸਾਨ ਭਰਾਵਾਂ ਨੇ ਤਾਂ ਲਾਇਆ ਹੋਊਗਾ। ਮੈਂ ਤਾਂ ਇੱਕੋ ਰਾਏ ਦਿੰਦਾ, ਜੇ ਆਪਾਂ ਕੋਈ ਪਰਮਲ ਝੋਨਾ ਲਾਉਣਾ ਤਾਂ ਚੁੱਪ ਕਰਕੇ PR 126 ਲਾ ਲਓ, ਅਤੇ ਜੇ ਬਾਸਮਤੀ ਲਾਉਣਾ ਉਹ ਤਾਂ ਗੱਲ ਵੱਖ ਹੈ, ਜੇ ਪਰਮਲ ਲਾਉਣਾ ਤਾਂ, ਕਿਉਂਕਿ ਪਿਛਲੇ ਸਾਲਾਂ 'ਚ ਪੂਸਾ 44 ਝੋਨਾ, ਡੋਗਰ ਪੂਸਾ ਅਤੇ ਹਾਈਬ੍ਰਿਡ ਝੋਨਿਆਂ ਨੇ ਬਹੁਤ ਝਾੜ ਦਿੰਦੇ ਸੀਗੇ ਇਹ, ਜਿਨ੍ਹਾਂ ਕਰਕੇ ਇਹ ਲਾਉਣੇ ਪੈਂਦੇ ਸੀ। ਇਹਨਾਂ 'ਤੇ ਸਪਰੇਆਂ ਵੀ ਫੰਗੀਸਾਈਡ ਤਿੰਨ ਤਿੰਨ ਹੋ ਜਾਂਦੀਆਂ ਸੀ ਅਤੇ ਬਾਕੀ ਟਾਈਮ ਵੀ ਬਹੁਤ ਜ਼ਿਆਦਾ ਲੈਂਦੇ ਸੀ, ਪਾਣੀ ਦੀ ਖਪਤ ਬਹੁਤ ਹੁੰਦੀ ਸੀ। ਇਹਨਾਂ ਨੂੰ 10 ਜੂਨ ਨੂੰ ਲਾ ਕੇ ਅਤੇ ਤੁਸੀਂ ਵੇਖ ਲਓ ਵੀ ਦੀਵਾਲੀ ਆ ਜਾਂਦੀ ਸੀ ਜਦੋਂ ਇਹ ਵੱਢੇ ਜਾਂਦੇ ਸੀ। ਇਹ ਝੋਨੇ 20 ਜੁਲਾਈ ਨੂੰ ਲੱਗ ਕੇ ਫੇਰ ਵੀ ਟਾਈਮ ਨਾਲ ਹੀ ਆ ਜਾਂਦੇ ਆ, ਪਹਿਲਾਂ ਵੱਢੇ ਜਾਂਦੇ ਦੂਜੇ ਝੋਨਿਆਂ ਤੋਂ, ਇੰਨਾ ਫਾਇਦਾ ਇਹਦਾ। ਅਤੇ ਬਾਕੀ ਜਿਹੜਾ ਕਈ ਭਰਾ ਕਹਿੰਦੇ ਇਹਨੂੰ ਗਟੋਲੀ ਰੋਗ ਆਉਂਦਾ, ਬਾਈ ਜੇ ਆਪਾਂ ਰੇਹ ਟਾਈਮ ਸਿਰ ਪੂਰੀ ਕਰ ਦਈਏ ਫਿਰ ਬਹੁਤ ਘੱਟ ਚਾਂਸ ਹੁੰਦੇ ਆ ਬਿਮਾਰੀਆਂ ਸਾਰੀਆਂ ਦੇ, ਇਕੱਲੇ ਗਟੋਲੀ ਰੋਗ ਦੇ ਨਹੀਂ, ਸਾਰੀਆਂ ਬਿਮਾਰੀਆਂ ਦੇ ਚਾਂਸ ਬਹੁਤ ਘੱਟ ਹੁੰਦੇ ਆ। ਨੰਬਰ 2 'ਤੇ ਜਿਹੜੀਆਂ ਚੀਜ਼ਾਂ ਕੰਮ ਕਰਦੀਆਂ, ਉਦੋਂ ਮੌਸਮ ਥੋੜ੍ਹਾ ਜਿਹਾ ਖਰਾਬ ਹੋ ਗਿਆ ਜਾਂ ਹੁੰਮਸ ਜ਼ਿਆਦਾ ਹੋਈ, ਤਾਅ ਵੱਜਿਆ ਰਿਹਾ, ਅਤੇ ਉਦੋਂ ਵੀ ਬਿਮਾਰੀਆਂ ਪਨਪਦੀਆਂ। ਅਤੇ ਬਾਕੀ ਬਾਹਲਾ ਤਾਂ ਮੌਸਮ ਦੇ ਸਿਰ 'ਤੇ ਵੀ ਹੁੰਦਾ ਬਿਮਾਰੀਆਂ ਦਾ। ਹੁਣ ਆਪਣੇ ਜਿਹੜਾ PR 126 ਝੋਨਾ ਸੀ, ਉਹ 'ਤੇ ਇੱਕ ਵੀ ਗਟੋਲੀ ਰੋਗ ਨਹੀਂ ਆਇਆ ਸੀਗਾ। ਨਾਲੇ ਆਪਾਂ 4.5 ਗੱਟੇ ਯੂਰੀਆ ਪਾਈ ਸੀ ਉਹਦੇ 'ਚ, ਮੱਕੀ ਵਾਲੀ ਜਗ੍ਹਾ ਲਾਇਆ ਸੀ ਅਤੇ ਮੱਕੀ ਵਾਲੀ ਉਹਦੇ 'ਚ ਡਾਈ ਸੀ, ਹੋਰ ਆਪਾਂ ਡਾਈ ਵੀ ਨਹੀਂ ਪਾਈ ਸੀ। ਅਤੇ ਇਹ PR 126 ਝੋਨਾ ਬਈ, ਇਹ ਆਪਾਂ ਜਿਹੜਾ ਲਾਇਆ ਸੀ ਤੁਹਾਨੂੰ ਦੱਸਤਾ ਕੀ ਝਾੜ ਸੀਗਾ, ਕਦੋਂ ਲਾਇਆ ਸੀ ਇਹ। ਅਤੇ ਇਹਦੇ ਸਾਰੇ ਹੀ ਫਾਇਦੇ ਆ, ਪਾਣੀ ਵੀ ਬਚਦਾ, ਟਾਈਮ ਵੀ ਘੱਟ ਲੈਂਦਾ, ਸਪਰੇਆਂ ਘੱਟ ਹੁੰਦੀਆਂ, ਹੋਰ ਖਰਚੇ ਘੱਟ ਹੁੰਦੇ ਆ, ਅਤੇ ਪਾਣੀ ਤਾਂ ਬਚਦਾ ਹੀ ਬਚਦਾ, ਅਤੇ ਬਹੁਤ ਫਾਇਦੇ ਆ ਇਹਦੇ। ਬਾਕੀ ਇਹਦਾ ਪਕਾ ਬਹੁਤ ਵਧੀਆ ਹੁੰਦਾ, ਨਿੱਗਰ ਝੋਨਾ ਹੁੰਦਾ ਇਹ। ਅਤੇ ਇਹ ਆਪਾਂ ਤਾਂ ਇੱਕੋ ਰਾਏ ਦੇਵਾਂਗੇ, ਜੇ ਕਿਸੇ ਨੇ ਪਰਮਲ ਝੋਨਾ ਲਾਉਣਾ ਤਾਂ ਕੁਛ ਜ਼ਰੂਰ ਲਾਇਓ ਜੀ, ਸਾਰਾ ਨਾ ਲਾਇਓ ਜੇ।
ਆਪਣਾ ਆਪਣਾ ਹਿਸਾਬ ਹੁੰਦਾ ਜਾਂ ਆਪਦੀ ਜ਼ਮੀਨ ਦਾ ਕੋਈ ਹਿਸਾਬ ਕਿਤਾਬ ਹੁੰਦਾ, ਅਤੇ ਕੁਛ ਜ਼ਰੂਰ ਲਾਏ ਜੇ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।